ਭਾਵੇਂ ਤੱਤੇ ਥਾਮਾਂ ਹੋਣ ਲਾਲੋ ਲਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਏ ਨਕਾਲ ਜੀ।
ਉਹ ਮਾਰਦੇ ਨੇ ਜਿਹੜੇ ਉਹ ਮਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਭਾਵੇਂ ਤੱਤੇ ਥਾਮਾਂ ਹੋਣ ਲਾਲੋ ਲਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਏ ਨਕਾਲ ਜੀ।
ਉਹ ਮਾਰਦੇ ਨੇ ਜਿਹੜੇ ਉਹ ਤਾਂ ਮਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਲੱਥ ਨਾ ਦਰੋਪਤੀ ਦੇ ਸਕੇ ਚੀਰ ਜੀ, ਹਰ ਹੰਬ ਬਹਿ ਗਏ ਜ਼ਾਲਮ ਅਖੀਰ ਜੀ।
ਉਹ ਜਿੱਤੇ ਹੋਏ ਵੈਰੀ ਵੇਖੇ ਹਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਜਿੱਤਿਆ ਪਰ ਚਾ ਲਾਲੋ ਥਾਪੀ ਮਾਰ ਕੇ, ਜਿੱਤਿਆ ਪਰ ਚ ਲਾਲੋ ਥਾਪੀ ਮਾਰ ਕੇ, ਜੋਰ ਵਾਲਾ ਚੱਲਿਆ ਏ ਭਾਗੋ ਹਾਰ ਕੇ।
ਉਹ ਕੋਦਰੇ ਸੁੱਕੇ ਚ ਦੁੱਧ ਭਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਭਾਈ ਕਲਿਆਣੇ ਦੀ ਨਾ ਲਾਤਾ ਵੱਢੀ ਗਈ, ਰਾਜੇ ਮੰਡੀ ਵਾਲੇ ਪਾਸੋਂ ਕਾਰ ਕੱਢੀ ਗਈ।
ਉਹ ਸੰਕਟ ਦੋਆਂ ਦੇ guru ਹਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਮੂਸਣਾ ਵੱਡੇ ਨੂੰ ਵੇਖੋ ਮਿਲੀ ਜਿੰਦਗੀ, ਸਿਰ ਧੜ ਜੋੜ ਦਿੱਤਾ ਬਖਸ਼ਿੰਦਾ ਜੀ।
ਉਹ ਮੂਸਣ ਪਿਆਰ ਦਾ ਲੈ ਵਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਬਾਬਾ ਬਿਧੀ ਚੰਦ ਨਾ ਭੱਠੀ ਨੇ ਸਾੜਿਆ, ਜਿੰਨੇ ਪਾਪੀ ਮਿਰਜੇ ਦਾ ਪੋਲ ਪਾੜਿਆ।
ਉਹ ਲੈ ਕੇ ਦਿਸ਼ਾਲੇ ਸਿੱਖ ਘਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਇੱਕ ਬਾਝੋ ਜੱਗੋਂ ਜਿਹੜੀ ਚੱਲੀ ਸਖਣੀ, ਇੱਕ ਬਾਝੋ ਜੱਗੋਂ ਜਿਹੜੀ ਚੱਲੀ ਸਖਣੀ, ਸੱਤ ਪੁੱਤ ਗੁਰਾਂ ਤੋਂ ਲੈ ਗਈ ਸਲਖਣੀ।
ਉਹ ਏਕੇ ਦਾ guru ਜੀ ਸਾਤਾ ਕਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਮੱਖਣਾ ਦਾ ਬੇੜਾ ਸਾਗਰਾਂ ਚੋਂ ਤਾਰਿਆ, ਮੋਢਿਆਂ 'ਚ ਕਿੱਲ ਖੁਬੇ ਬੇਸ਼ੁਮਾਰਿਆ।
ਉਹ ਨਾਵੇਂ guru ਪਹੁੰਚ ਲਾ ਕੇ ਪਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਅੱਗ ਨੂੰ ਤਪਾ ਕੇ ਠੋਕੀਆਂ ਪਰੰਜੀਆਂ, ਅੱਖੀਆਂ ਨਾ ਨੂਰ ਵੱਲੋਂ ਹੋਈਆਂ ਵੰਜੀਆਂ।
ਉਹ ਪੈਰਾਂ ਵਿੱਚ ਕਿੱਲ guru ਜਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਰੁਸਤਮਾਂ ਤੇ ਬਾਲਾ ਰਾਓ ਨੇ ਸਤਾਰੇ ਚੋਂ ਕੱਢ ਲਏ ਗੁਰਾਂ ਨੇ ਜਿੰਦਾ ਕੁੰਡਾ ਮਾਰੇ ਤੋਂ।
ਉਹ ਸੰਕਟ ਦੋਹਾਂ ਦੇ guru ਹਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਰੱਖ ਕੇ ਭਰੋਸਾ ਜਿਸ ਨੇ ਧਿਆ ਲਿਆ, ਰੱਖ ਕੇ ਭਰੋਸਾ ਜਿਸ ਨੇ ਧਿਆ ਲਿਆ, ਧੰਨੇ ਨੇ ਸੀ ਰੱਬ ਪਰਤੱਖ ਪਾ ਲਿਆ।
ਉਹ ਬੈਂਕਾ ਸਿਰ ਚਰਨੀ ਜੋ ਧਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਬੈਂਕਾ।